ਉਸ ਦੇ ਨਾਲ ਉਹਦੀ ਰੋਜੀ ਰੋਟੀ ਚੱਲਦੀ ਹੈ। ਪਰ ਕੁਝ ਜਿਹੜੇ ਕੋਝੇ ਧੰਦੇ ਹੁੰਦੇ ਨੇ, ਮਾੜੇ ਕਰਮ, ਉਹਨਾਂ ਦੇ ਲਈ ਗੁਰੂ ਸਾਹਿਬ ਨੇ ਸ਼ਬਦ ਵਰਤਿਆ ਹੈ। ਸ਼ਬਦ ਲਾਹਾ ਹੈ। ਕੋਈ ਵੀ ਮਨੁੱਖ ਜਦੋਂ ਕੰਮ ਕਰਦਾ ਹੈ, ਉਸ ਕੰਮ ਨੂੰ ਕਰਨ ਤੋਂ ਪਹਿਲਾਂ ਉਹ ਇਸ ਗੱਲ ਨੂੰ ਬਹੁਤ ਬਰੀਕੀ ਦੇ ਨਾਲ ਵਿਚਾਰ ਲੈਂਦਾ ਹੈ ਕਿ ਆਹ ਜਿਹੜਾ ਮੈਂ ਕੰਮ ਸ਼ੁਰੂ ਕੀਤਾ ਹੈ, ਇਹਦੇ ਵਿੱਚ ਮੈਨੂੰ ਲਾਭ ਹੋਵੇਗਾ ਕਿ ਨਹੀਂ ਹੋਵੇਗਾ। ਇਹ ਜੋ ਮੈਂ ਸੌਦਾ ਖਰੀਦ ਰਿਹਾ, ਇਹਦੇ ਵਿੱਚੋਂ ਮੈਨੂੰ ਨਫਾ ਪ੍ਰਾਪਤ ਹੋਵੇਗਾ ਕਿ ਨਹੀਂ ਹੋਵੇਗਾ, ਕਿਤੇ ਇਹਦੇ ਵਿੱਚ ਮੈਨੂੰ ਘਾਟਾ ਨਾ ਪੈ ਜਾਵੇ। ਜੀਵ ਇਸ ਸੰਸਾਰ ਦੇ ਵਿੱਚ ਵਪਾਰੀ ਬਣ ਕੇ ਆਇਆ ਹੈ, ਵਣਜਾਰਾ ਬਣ ਕੇ ਆਇਆ ਹੈ। ਮਹਾਰਾਜ ਨੇ ਅੰਮ੍ਰਿਤ ਗੁਰਬਾਣੀ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਹੈ, ਵਣਜ ਕਰੋ ਵਣਜਾਰਿਓ ਵਖਰ ਲਿਓ ਸਮਾਲ, ਜੈਸੀ ਬਸਤ ਵਿਸਾਹੀਐ ਤੈਸੀ ਨਿਭੈ ਨਾਲ। ਹੁਣ ਇੱਕ ਵਪਾਰੀ ਉਹ ਜਦੋਂ ਵਪਾਰ ਕਰਦਾ ਹੈ ਤਾਂ ਬੜੀ ਬਰੀਕੀ ਦੇ ਨਾਲ ਇਹ ਸੋਚ ਕੇ ਵਪਾਰ ਕਰਦਾ ਹੈ ਕਿ ਜਿਹੜਾ ਮੈਂ ਇਹ ਸੌਦਾ ਖਰੀਦਣ ਲੱਗਾ, ਇਹਦੇ ਵਿੱਚੋਂ ਮੈਨੂੰ ਲਾਹਾ ਮਿਲੇਗਾ, ਲਾਭ ਮਿਲੇਗਾ ਕਿ ਨਹੀਂ ਮਿਲੇਗਾ। ਉਹ ਸੌਦਾ ਖਰੀਦਦਾ ਹੀ ਨਹੀਂ ਜਿਹਦੇ ਵਿੱਚੋਂ ਉਹਨੂੰ ਘਾਟਾ ਪੈ ਜਾਵੇ। ਉਹ ਇਸ ਗੱਲ ਦੀ ਵਿਚਾਰ ਕਰਦਾ ਹੈ। ਗੁਰੂ ਸਾਹਿਬ ਵੀ ਆਖਦੇ ਨੇ ਕਿ ਤੂੰ ਵਣਜਾਰਾ ਜੀਵ ਹੈ, ਇਸ ਜਗਤ ਦੇ ਵਿੱਚ ਆਇਆ ਹੈ ਤੇ ਤੂੰ ਕਿਸ ਦਾ ਵਪਾਰ ਕਰਨਾ ਹੈ? ਆ ਮੈਂ ਤੈਨੂੰ ਸਮਝਾਵਾਂ, ਸੱਚ ਵਾਪਾਰ ਕਰੋ ਵਾਪਾਰੀ, ਦਰਗਾਹ ਨਿਭੈ ਖੇਪ ਤੁਮਾਰੀ। ਅਸੀਂ ਬੱਚੇ ਨੂੰ ਵੀ ਜਦੋਂ ਮਾਇਆ ਦੇ ਕੇ ਬਾਜ਼ਾਰ ਭੇਜਦੇ ਹਾਂ ਤੇ ਉਹ ਕੋਈ ਸੌਦਾ ਖਰੀਦ ਕੇ ਲਿਆਉਂਦਾ ਹੈ ਤੇ ਫਿਰ ਮਾਂ-ਬਾਪ ਪੁੱਛਦੇ ਨੇ ਹਿਸਾਬ ਦੇ। ਪਰਮਾਤਮਾ ਨੇ ਵੀ ਸਾਡੇ ਕੋਲੋਂ ਹਿਸਾਬ ਮੰਗਣਾ ਹੈ। ਪਰਮਾਤਮਾ ਪੁੱਛੇਗਾ, ਤੈਨੂੰ ਇੰਨੇ ਅਮੋਲਕ ਸਵਾਸ ਦਿੱਤੇ ਸਨ, ਧਰਤੀ ਤੋਂ ਕੀ ਖਰੀਦ ਕੇ ਲਿਆਇਆ? ਧਰਤੀ ਤੋਂ ਸੱਚ ਖਰੀਦ ਕੇ ਲਿਆਇਆ ਕਿ ਨਹੀਂ ਲਿਆਇਆ? ਕਿਉਂਕਿ ਜਿਹੜੇ ਸਵਾਸ ਪਰਮਾਤਮਾ ਨੇ ਸਾਨੂੰ ਦਿੱਤੇ ਨੇ, ਗਿਣ ਕੇ ਦਿੱਤੇ ਨੇ, ਗਿਣਤੀ ਦੇ ਸਵਾਸ ਨੇ ਸਾਡੇ ਕੋਲ।
ਕਿਤਨਾ ਸਮਾਂ ਬਤੀਤ ਹੋ ਗਿਆ ਹੈ ਇਹ ਤਾਂ ਸਾਨੂੰ ਪਤਾ ਹੈ, ਪਰ ਅੱਗੇ ਕਿਤਨਾ ਸਮਾਂ ਸਾਡੇ ਕੋਲ ਹੈ ਇਹਦਾ ਕੋਈ ਪੈਮਾਨਾ ਨਹੀਂ ਹੈ। ਕੀ ਖਰੇ ਅਗਲਾ ਸਵਾਸ ਹੀ ਆਖਰੀ ਹੋਵੇ, ਸ਼ਾਮਾਂ ਤੱਕ ਵੀ ਨਾ ਪਹੁੰਚੀਏ, ਕੱਲ੍ਹ ਦਾ ਦਿਨ ਨਾ ਵੇਖੀਏ। ਜਿਹੜੇ ਸਵਾਸ ਹੁਣ ਬਚ ਗਏ ਨੇ, ਕਿਉਂਕਿ ਜਿਹੜੇ ਸਵਾਸ ਬਤੀਤ ਹੋ ਗਏ ਇਹਨਾਂ ਸਵਾਸਾਂ ਦੇ ਉੱਤੇ ਅਸੀਂ ਸੱਚ ਨਹੀਂ ਖਰੀਦਿਆ। ਹੁਣ ਸੱਚ ਖਰੀਦ ਲਈਏ, ਹੁਣ ਸੱਚ ਨਾਮ ਦੇ ਨਾਲ ਜੁੜ ਜਾਈਏ ਤਾਂ ਇੱਜ਼ਤ ਦੇ ਨਾਲ ਪ੍ਰਾਣੀ ਏਕੋ ਨਾਮ ਧਿਆਵੋ, ਆਪਣੀ ਪੱਦ ਸੇਤੀ ਘਰ ਜਾਵੋ। ਇੱਜ਼ਤ ਦੇ ਨਾਲ ਤੁਸੀਂ ਪਰਮਾਤਮਾ ਦੇ ਘਰ ਪਹੁੰਚੋ। ਜੇਕਰ ਤੁਸੀਂ ਮਾੜੇ ਕਰਮ ਕੀਤੇ, ਉਹਨਾਂ ਕਰਮਾਂ ਨੂੰ ਕਰਕੇ ਗੁਰੂ ਸਾਹਿਬ ਆਖਦੇ ਨੇ, ਜਿਨ੍ਹਾਂ ਕਰਮਾਂ ਨੂੰ ਕਰਕੇ ਤੁਹਾਨੂੰ ਲਾਭ ਪ੍ਰਾਪਤ ਨਾ ਹੋਵੇ ਉਹ ਕਰਮ ਕਰਨੇ ਛੱਡ ਦੇਣੇ ਚਾਹੀਦੇ ਨੇ। ਧੰਦੜੇ ਕੁਲਾਹ, ਉਹ ਕੋਝੇ ਕਰਮ ਜਿਨ੍ਹਾਂ ਦੇ ਵਿੱਚੋਂ ਕੋਈ ਲਾਹਾ ਪ੍ਰਾਪਤ ਨਾ ਹੋਵੇ, ਕਿਉਂਕਿ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁ ਪਕੜੇ ਸਭ ਮੁੱਕਦੀ ਚੱਲੀ ਰੈਣ। ਚਿਤ ਨਾ ਆਵੈ ਹੇਕੜੋ, ਹੇਕੜੋ ਦਾ ਅਰਥ ਹੈ ਇੱਕ ਪਰਮਾਤਮਾ ਜੇ ਤੈਨੂੰ ਚੇਤੇ ਨਹੀਂ ਆਉਂਦਾ। ਜਿਸ ਵੀ ਕਰਮ ਨੂੰ ਕਰਕੇ ਪਰਮਾਤਮਾ ਵਿਸਰ ਜਾਵੇ ਉਹ ਕਰਮ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਨੇ ਸਾਨੂੰ ਇਸ ਧਰਤ ਦੇ ਉੱਤੇ, ਇਸ ਸੰਸਾਰ ਦੇ ਵਿੱਚ ਨਾਮ ਜਪਣ ਵਾਸਤੇ ਭੇਜਿਆ ਹੈ, ਸੱਚ ਦੇ ਨਾਲ ਜੁੜਨ ਵਾਸਤੇ ਭੇਜਿਆ ਹੈ। ਸੱਚ ਦਾ ਵਪਾਰੀ ਬਣ ਤੇ ਸੱਚ ਨੂੰ ਖਰੀਦ ਆਪਣੇ ਜੀਵਨ ਵਿੱਚ। ਨਾਨਕ ਸੇਈ ਤਨ ਫੁਟਨ ਜਿਨਾ ਸਾਈਂ ਵਿਸਰੈ। ਹੇ ਨਾਨਕ, ਜਿਨ੍ਹਾਂ ਨੇ ਸਾਈਂ ਨੂੰ, ਉਸ ਮਾਲਕ ਨੂੰ ਵਿਸਾਰ ਦਿੱਤਾ ਹੈ, ਉਹਨਾਂ ਦੇ ਜਿਹੜੇ ਤਨ ਨੇ ਉਹ ਵਿਕਾਰਾਂ ਵਿੱਚ ਪੈ ਕੇ ਗੰਧਲੇ ਹੋ ਜਾਂਦੇ ਨੇ ਤੇ ਉਹਨਾਂ ਦੇ ਤਨ ਦੀ ਜਿਹੜੀ ਚਮੜੀ ਹੈ ਉਹ ਫਟ ਜਾਂਦੀ ਹੈ, ਅੰਦਰੋਂ ਗੰਦਾ ਖੂਨ ਨਿਕਲਦਾ ਹੈ ਜਿਵੇਂ ਇੱਕ ਕੋਹੜੀ, ਕਿਉਂਕਿ ਅੰਦਰ ਵਿਕਾਰ ਇੰਨੇ ਇਕੱਠੇ ਹੋ ਜਾਂਦੇ ਨੇ, ਉਹ ਅੰਦਰ ਦੀ ਗੰਦਗੀ ਬਾਹਰ ਆ ਜਾਂਦੀ ਹੈ। ਪਰਮਾਤਮਾ ਨੇ ਇੱਕ ਸਾਡੇ ਤੇ ਪਰਉਪਕਾਰ ਇਹ ਕੀਤਾ ਹੈ ਕਿ ਅੰਦਰ ਦੀ ਗੰਦਗੀ ਦੇ ਉੱਤੇ ਇੱਕ ਉਸ ਨੇ ਬੜਾ ਹੀ ਸੋਹਣਾ ਇੱਕ ਪਰਦਾ ਲਾ ਦਿੱਤਾ ਹੈ। ਕਈ ਵਾਰ ਕਿਤੇ ਕੋਈ ਜ਼ਖਮ ਹੋ ਜਾਵੇ ਤੇ ਅੰਦਰ ਅਸੀਂ ਝਾਤ ਮਾਰਦੇ ਹਾਂ ਕਿ ਮੈਂ ਅੰਦਰੋਂ ਕਿਸ ਪ੍ਰਕਾਰ ਦਾ।
ਗੁਰੂ ਜੀ ਆਖਦੇ ਨੇ ਕਿ ਜੇਕਰ ਤੂੰ ਸਾਈਂ ਨੂੰ ਵਿਸਾਰ ਦਿੱਤਾ ਹੈ, ਮਾਲਕ ਨੂੰ ਭੁੱਲੀ ਬੈਠਾ ਏ ਤੇ ਵਿਕਾਰਾਂ ਦੇ ਵਿੱਚ ਪੈ ਕੇ ਤੂੰ ਆਪਣੇ ਜੀਵਨ ਨੂੰ ਗੰਧਲਾ ਕਰ ਲਿਆ। ਨਾਨਕ ਸੇਈ ਤਨ ਫੁਟਨ, ਉਹ ਫਿਰ ਤਨ ਜਿਹੜੇ ਨੇ ਰੋਗੀ ਹੋ ਜਾਂਦੇ ਨੇ, ਉਹਨਾਂ ਦੇ ਤਨ ਚਮੜੀ ਜਿਹੜੀ ਹੈ ਉਹ ਫਟ ਜਾਂਦੀ ਹੈ ਤੇ ਗੁਰੂ ਸਾਹਿਬ ਕਹਿੰਦੇ ਨੇ ਪੱਕੇ ਕੋਹੜੀ ਹੋ ਜਾਂਦੇ ਨੇ। ਜਿਵੇਂ ਗੁਰੂ ਸਾਹਿਬ ਨੇ ਸ਼ਬਦ ਵੀ ਉਚਾਰਨ ਕੀਤਾ, ਜਿਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਰਲਾਏ। ਉਹ ਫਿਰ ਪੱਕਾ ਰੋਗੀ ਦੁੱਖਾਂ ਵਿੱਚ ਪੈ ਕੇ ਬਿਰਲਾਪ ਕਰਦਾ ਹੈ, ਆਪਣੇ ਦੁੱਖੜੇ ਰੋਂਦਾ ਹੈ। ਸਤਿਗੁਰੂ ਜੀ ਅਗਲਾ ਬਚਨ ਉਚਾਰਨ ਕਰਦੇ ਨੇ, ਮਹੱਲਾ ਪੰਜਵਾਂ। ਪ੍ਰੇਤਿਓ ਕੀਤੋ ਨ ਦੇਵਤਾ ਤਿਨ ਕਰਣੈ ਹਾਰੇ। ਪ੍ਰੇਤ ਤੋਂ ਭਾਵ ਕਿ ਜਿਹੜੀਆਂ ਅਵਗਤ ਰੂਹਾਂ ਹੁੰਦੀਆਂ ਨੇ, ਭੂਤ ਪ੍ਰੇਤ, ਇਹੋ ਜਿਹੇ ਮਨੁੱਖ ਵੀ ਇਸ ਸੰਸਾਰ ਵਿੱਚ ਹੈਗੇ ਨੇ ਜਿਹੜੇ ਨਿਰੇ ਭੂਤ ਨੇ। ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ। ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਨ ਹੈ। ਜੇ ਤੁਸੀਂ ਗੁਰੂ ਵਾਲੇ ਨਹੀਂ ਬਣੇ ਤੇ ਤੁਸੀਂ ਫਿਰ ਭੂਤ ਹੋ, ਤੁਸੀਂ ਸ਼ੈਤਾਨ ਹੋ। ਬਿਨਾਂ ਗੁਰੂ ਤੋਂ, ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ, ਤੇ ਉਹਦੇ ਜੀਵਨ ਵਿੱਚ ਬਹੁਤੀਆਂ ਸ਼ੈਤਾਨੀਆਂ ਹੀ ਉਹ ਹੋਣਗੀਆਂ ਤੇ ਸ਼ੈਤਾਨੀਆਂ ਵਾਲੇ ਹੀ ਕੰਮ ਕਰੇਗਾ। ਜਿਵੇਂ ਸ਼ੈਤਾਨ ਜਿਹੜਾ ਹੈ ਨਾ, ਉਹ ਕੰਮ ਵਿਗਾੜਦਾ ਹੈ। ਦੇਵਤਾ ਕੀ ਹੈ? ਉਹ ਦੇਵਤਾ ਕੰਮ ਨੂੰ ਸਵਾਰ ਦਿੰਦਾ ਹੈ। ਗੁਰੂ ਸਾਹਿਬ ਦੀ ਰਸਨਾ ਕਹਿੰਦੀ, ਬਲਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਮੈਂ ਆਪਣੇ ਗੁਰੂ ਤੋਂ ਦਿਹਾੜੀ ਦੇ ਵਿੱਚ ਕਈ ਵਾਰ ਬਲਹਾਰ ਸਦਕੇ ਹੋ ਜਾਵਾਂ ਕਿ ਉਹਨੇ ਆਮ ਸਧਾਰਨ ਇਨਸਾਨ ਤੋਂ ਮੈਨੂੰ ਦੇਵਤਾ ਬਣਾ ਦਿੱਤਾ। ਹੁਣ ਦੇਵਤਾ ਕੋਈ ਐਸਾ ਨਹੀਂ ਕਿ ਉਹਦੀਆਂ ਵੱਖਰੀ ਕੋਈ ਵੇਸ਼ ਭੂਸ਼ਾ ਹੋਵੇਗੀ, ਉਹਦੀਆਂ ਚਾਰ ਬਾਹਾਂ ਹੋਣਗੀਆਂ, ਉਹਦੇ ਇੰਨੇ ਸਿਰ ਹੋਣਗੇ, ਇਹ ਦੇਵਤੇ ਦੀ ਗੱਲ ਨਹੀਂ ਚੱਲ ਰਹੀ। ਮਨੁੱਖ ਦੇਵਤਾ ਉਦੋਂ ਬਣਦਾ ਜਦੋਂ ਇਹ ਦੈਵੀ ਗੁਣ ਆਪਣੇ ਅੰਦਰ ਪਾ ਲਵੇ, ਜਦੋਂ ਇਹ ਸੱਚ ਦਾ ਧਾਰਨੀ ਹੋ ਜਾਵੇ, ਸੰਤੋਖੀ ਬਣ ਜਾਵੇ, ਇਹ ਨਿਮਰਤਾ ਵਾਲਾ ਹੋਵੇ, ਪਰਉਪਕਾਰੀ ਹੋਵੇ, ਹੱਕ ਸੱਚ ਦੇ ਨਾਲ ਆਪਣਾ ਜੀਵਨ ਜਿਹੜਾ ਮਨੁੱਖ ਜਿਉਂਦਾ ਉਹ ਦੇਵਤਾ ਹੈ। ਅਸੀਂ ਕਈ ਵਾਰ ਇਹ ਗੱਲ ਆਖ ਦਿੰਦੇ ਹਾਂ, ਇਹ ਤੇ ਨਿਰਾ ਇਨਸਾਨ ਨਹੀਂ, ਇਹ ਤੇ ਰੱਬ ਹੈ, ਕਿਉਂਕਿ ਉਹਨੇ ਰੱਬੀ ਗੁਣ ਆਪਣੇ ਜੀਵਨ ਦੇ ਵਿੱਚ ਅਖਤਿਆਰ ਕਰ ਲਏ ਨੇ। ਬਾਬਾ ਫਰੀਦ ਸਾਹਿਬ ਦਾ ਇੱਕ ਸ਼ਲੋਕ ਹੈ, ਫਰੀਦਾ ਤਿਨਾ ਮੁਖ ਡਰਾਵਣੇ, ਤੁਹਾਨੂੰ ਜੇਕਰ ਕਿਤੇ ਭੂਤ ਇੱਕਦਮ ਦਿਸ ਪਵੇ ਤੇ ਤੁਸੀਂ ਡਰ ਜਾਂਦੇ ਹੋ। ਹੁਣ ਭੂਤ ਪ੍ਰੇਤ ਕੁਝ ਨਹੀਂ ਹੈ, ਇਹ ਸਾਡੇ ਆਪਣੇ ਮਨ ਦਾ ਵਹਿਮ ਹੈ। ਸਾਡੇ ਮਨ ਦੇ ਅੰਦਰ ਜਿਹੜਾ ਭਰਮ ਹੈ, ਸਾਡੇ ਅੰਦਰ ਦਾ ਡਰ ਜਿਹੜਾ ਹੈ, ਉਹ ਬਾਹਰ ਸਾਨੂੰ ਇੰਜ ਲੱਗਦਾ ਹੈ ਕਿ ਕੋਈ ਭੂਤ ਹੈ, ਕੋਈ ਪ੍ਰੇਤ ਹੈ। ਸਤਿਗੁਰੂ ਜੀ ਆਖਦੇ ਨੇ ਕਿ ਤੁਸੀਂ ਮਰਨ ਤੋਂ ਬਾਅਦ ਭੂਤਾਂ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਜਿਉਂਦੇ ਜੀ ਭੂਤ ਦਿਖਾ ਦਿੰਦਾ। ਹੁਣ ਤਿਨਾਂ ਮੁਖ ਡਰਾਉਣੇ, ਉਹਨਾਂ ਦੇ ਮੁਖ ਜਿਹੜੇ ਨੇ ਨਾ ਭੂਤਾਂ ਵਰਗੇ ਨੇ, ਡਰਾਉਣੇ ਹੁੰਦੇ ਨੇ। ਜਿਨ੍ਹਾਂ ਵਿਸਾਰਿਓ ਨਾਉ, ਜਿਹੜਾ ਸਤਨਾਮ ਵਾਹਿਗੁਰੂ ਨੂੰ ਭੁੱਲ ਜਾਵੇ, ਜਿਸ ਨੂੰ ਪਰਮਾਤਮਾ ਦਾ ਨਾਮ ਵਿਸਰਿਆ ਹੋਇਆ ਹੈ, ਜਿਹਨੂੰ ਇਹ ਵਿਸਰਿਆ ਹੋਇਆ ਹੈ ਕਿ ਮੈਂ ਸੰਸਾਰ ਦੇ ਵਿੱਚ ਲਾਹਾ ਲੈਣ ਵਾਸਤੇ ਆਇਆ, ਨਾਮ ਜਪਣ ਵਾਸਤੇ ਆਇਆ, ਉਹ ਜਿਉਂਦਾ ਜਾਗਦਾ ਭੂਤ ਹੈ। ਫਰੀਦਾ ਤਿਨਾ ਮੁਖ ਡਰਾਵਣੇ ਜਿਨਾ ਵਿਸਾਰਿਓ ਨਾਉ, ਐਥੇ ਦੁੱਖ ਘਣੇਰਿਆ ਅੱਗੇ ਠੌਰ ਨਾ ਠਾਉ। ਇੱਕ ਬਚਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਹੈ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਕਲਯੁਗ ਦੇ ਅੰਦਰ ਨਾ ਹੁਣ ਬਹੁਤੇ ਜਿਉਂਦੇ ਜਾਗਦੇ ਭੂਤ ਤੁਰੇ ਫਿਰਦੇ ਨੇ, ਕਿਉਂਕਿ ਇਹਨਾਂ ਨੇ ਪਰਮਾਤਮਾ ਦੇ ਨਾਮ ਨੂੰ ਵਿਸਾਰ ਦਿੱਤਾ ਹੈ। ਜਿਨ੍ਹਾਂ ਦਾ ਹੀ ਅਵਤਾਰ ਹੋ ਰਿਹਾ ਹੈ, ਜਿਨ ਹੀ ਭੂਤ ਹੀ ਪੈਦਾ ਹੋ ਰਹੇ ਨੇ, ਕਿਉਂਕਿ ਉਸ ਇਨਸਾਨ ਨੂੰ ਤੁਸੀਂ ਭੂਤ ਹੀ ਸਮਝਣਾ ਜਿਹੜਾ ਸਮਾਜ ਵਿੱਚ ਰਹਿ ਕੇ ਸਮਾਜ ਨੂੰ ਗੰਦਲਾ ਕਰਦਾ ਹੈ ਤੇ ਸੰਸਾਰੀ ਲੋਕਾਂ ਨੂੰ ਪਰੇਸ਼ਾਨ ਕਰਦਾ ਹੈ, ਕਿਉਂਕਿ ਭੂਤ ਦਾ ਕੰਮ ਹੁੰਦਾ ਹੈ, ਇੱਕ ਇਨਸਾਨ ਬਿਲਕੁਲ ਠੀਕ ਹੈ, ਉਹਦੇ ਪਿੱਛੇ ਪੈ ਕੇ ਉਹਦੇ ਜੀਵਨ ਨੂੰ ਤਹਿਸ ਨਹਿਸ ਕਰ ਦੇਣਾ, ਇਹ ਤੇ ਭੂਤ ਤੋਂ ਵੀ ਅੱਗੇ ਚਲਾ ਗਿਆ। ਪਰੇਤੋਂ ਕੀਤੋ ਨ ਦੇਵਤਾ ਤਿਨ ਕਰਣੈ ਹਾਰੇ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਜਿਹੜਾ ਪਰਮਾਤਮਾ ਦਾ ਨਾਮ ਹੈ, ਪਰਮੇਸ਼ਰ ਜਦੋਂ ਕਿਰਪਾ ਕਰਦਾ ਹੈ, ਉਹ ਗੁਰੂ ਦੇ ਵਿੱਚ ਉਹਦਾ ਆਪਣਾ ਸਰੂਪ ਨਿਰਗੁਣ ਹੈ, ਉਹ ਸਰਗੁਣ ਸਰੂਪ ਦੇ ਵਿੱਚ ਆ ਕੇ ਸਾਨੂੰ ਦੇਵਤਾ ਬਣਾ ਦਿੰਦਾ ਹੈ, ਦੇਵੀ ਗੁਣ ਬਖਸ਼ ਦਿੰਦਾ ਹੈ। ਸਭੇ ਸਿੱਖ ਉਬਾਰੀਅਨ ਪ੍ਰਭ ਕਾਜ ਸਵਾਰੇ, ਤੇ ਆਪਣੇ ਸਿੱਖ ਦੇ ਸਾਰੇ ਕਾਰਜ ਉਹ ਸਵਾਰ ਦਿੰਦਾ ਹੈ। ਸਿੱਖਾਂ ਨੂੰ ਉਹ ਮਾਇਆ ਦੇ ਪ੍ਰਭਾਵ ਤੋਂ ਬਚਾ ਲੈਂਦਾ ਹੈ। ਉਹਨਾਂ ਦੇ ਜਿਤਨੇ ਵੀ ਕਾਰਜ ਨੇ, ਕਾਰਜ ਸਤਿਗੁਰ ਆਪ ਸਵਾਰਿਆ, ਸਾਰੇ ਕਾਰਜ ਉਹਨਾਂ ਦੇ ਨੇਪਰੇ ਚੜ੍ਹਾ ਦਿੰਦਾ, ਸਿਰੇ ਚੜ੍ਹਾ ਦਿੰਦਾ ਹੈ।
ਇਹ ਸਤਿਗੁਰੂ ਪਰਉਪਕਾਰੀ ਹੈ। ਸਤਿਗੁਰੂ ਆਪਣੇ ਸਿੱਖ ਨੂੰ ਜੀ ਨਾਲ ਸੰਭਾਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਬਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਪਰਮਾਤਮਾ ਨਿਰਗੁਣ ਸਰੂਪ ਹੈ ਉਹਦਾ, ਉਹ ਦਿਸਦਾ ਨਹੀਂ, ਪਰ ਜੇ ਉਹਨੂੰ ਵੇਖਣਾ ਹੈ ਤੇ ਉਹਦਾ ਸਰਗੁਣ ਸਰੂਪ ਵੀ ਹੈ। ਉਹਦਾ ਸਰਗੁਣ ਸਰੂਪ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਜੇ ਤੁਸੀਂ ਇਹਨਾਂ ਅੱਖਾਂ ਦੇ ਨਾਲ ਪਰਮਾਤਮਾ ਨੂੰ ਵੇਖਣਾ ਹੈ ਤੇ ਗੁਰੂ ਦੇ ਦਰਸ਼ਨ ਕਰੋ। ਨਿਰਗੁਣ ਆਪ ਸਰਗੁਣ ਭੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਨਿੰਦਕ ਪਕੜ ਪਛਾੜੀਆਂ ਝੂਠੇ ਦਰਬਾਰੇ। ਤੇ ਜਿਹੜੇ ਮਨੁੱਖ ਨਿੰਦਕ ਹੁੰਦੇ ਨੇ, ਲੋਕਾਂ ਦੀ ਨਿੰਦਿਆ ਕਰਦੇ ਨੇ, ਉਹਨਾਂ ਨੂੰ ਪਕੜ ਕੇ ਪਰਮਾਤਮਾ ਪਛਾੜ ਪਛਾੜ ਕੇ ਉਹਨਾਂ ਨੂੰ ਪਟਕਾ ਪਟਕਾ ਕੇ ਦੁੱਖ ਉਹਨਾਂ ਨੂੰ ਦਿੰਦਾ ਹੈ ਤੇ ਪਟਕਾ ਪਟਕਾ ਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ ਹੈ, ਕਿਉਂਕਿ ਪਰਮਾਤਮਾ ਦੇ ਦਰਬਾਰ ਦੇ ਵਿੱਚ ਇੱਥੇ ਪਾਠ ਇਵੇਂ ਨਹੀਂ ਕਰਨਾ ਝੂਠੇ ਦਰਬਾਰੇ, ਇਹਦਾ ਪਾਠ ਇਵੇਂ ਕਰਨਾ, ਨਿੰਦਕ ਪਕੜ ਪਛਾੜੀਆਂ, ਝੂਠੇ ਵੱਖਰਾ ਕਰ ਦੇਣਾ, ਕਿਉਂਕਿ ਪਰਮਾਤਮਾ ਦਾ ਜਿਹੜਾ ਦਰਬਾਰ ਹੈ ਉਹ ਝੂਠਾ ਨਹੀਂ ਹੁੰਦਾ। ਝੂਠੇ ਇੱਥੇ ਵਿਸ਼ਰਾਮ ਦੇ ਕੇ ਫਿਰ ਦਰਬਾਰੇ ਵੱਖਰਾ ਪੜ੍ਹਨਾ ਹੈ। ਪਰਮਾਤਮਾ ਦੇ ਘਰ, ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਜਿਹੜੇ ਨਾਮ ਨਹੀਂ ਜਪਦੇ, ਭਲੇ ਕਰਮ ਨਹੀਂ ਕਰਦੇ ਤੇ ਭੂਤਾਂ ਵਾਂਗ ਆਪਣਾ ਜੀਵਨ ਬਤੀਤ ਕਰਦੇ ਨੇ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ। ਨਾਨਕ ਕਾ ਪ੍ਰਭ ਵੱਡਾ ਹੈ ਆਪ ਸਾਜ ਸਵਾਰੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਖਦੇ ਨੇ ਕਿ ਹੇ ਨਾਨਕ, ਨਾਨਕ ਦਾ ਜਿਹੜਾ ਪਰਮਾਤਮਾ ਹੈ ਨਾ, ਉਹ ਬਹੁਤ ਵੱਡਾ ਹੈ। ਪਰਮਾਤਮਾ ਬਹੁਤ ਵੱਡਾ ਹੈ। ਤੁਸੀਂ ਵੀ ਸਾਰੇ ਆਖਦੇ ਹੋ ਪਰਮਾਤਮਾ ਬਹੁਤ ਵੱਡਾ ਹੈ। ਸਾਰੀ ਦੁਨੀਆ ਕਹਿੰਦੀ ਹੈ ਪਰਮਾਤਮਾ ਬਹੁਤ ਵੱਡਾ ਹੈ। ਹੁਣ ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਰਮਾਤਮਾ ਬਹੁਤ ਵੱਡਾ ਹੈ, ਇਹਦੇ ਵਿੱਚ ਕੋਈ ਸ਼ੰਕਾ ਨਹੀਂ। ਤੂੰ ਆਖੀ ਤਾਂ ਜਾਂਦਾ ਹੈ ਪਰਮਾਤਮਾ ਬਹੁਤ ਵੱਡਾ ਹੈ, ਪਰ ਵੱਡੇ ਕੋਲੋਂ ਮੰਗਦਾ ਨਹੀਂ। ਕੇਵਲ ਕਹਿਣਾ ਹੈ ਪਰਮਾਤਮਾ ਵੱਡਾ ਹੈ, ਪਰ ਪਰਮਾਤਮਾ ਨੂੰ ਵੱਡਾ ਸਮਝਦਾ ਨਹੀਂ ਤੂੰ। ਸਮਝਦਾ ਤੂੰ ਇਨਸਾਨ ਨੂੰ ਹੈ ਅਜੇ ਤੱਕ ਵੱਡਾ, ਤਾਂ ਹੀ ਤਾਂ ਫਿਰ ਇਨਸਾਨ ਦੇ ਕੋਲ ਜਾ ਕੇ ਮੰਗਦਾ ਹੈ, ਇਨਸਾਨ ਦੀ ਟੇਕ ਰੱਖਦਾ ਹੈ।
ਪਰਮਾਤਮਾ ਜੋ ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਧੀ ਆਸ। ਜਗਤ ਦੇ ਜੀਵਨ ਪਰਮਾਤਮਾ ਦੇ ਉੱਤੇ ਤੈਨੂੰ ਭਰੋਸਾ ਨਹੀਂ, ਉਹਦੀ ਆਸ ਦੇ ਉੱਤੇ ਜੀਵਨ ਨਹੀਂ ਤੂੰ ਜਿਉਂਦਾ, ਅਜੇ ਵੀ ਸੰਸਾਰੀ ਲੋਕਾਂ ਦੀ ਆਸ ਦੇ ਉੱਤੇ ਆਪਣਾ ਜੀਵਨ ਬਤੀਤ ਕਰ ਰਿਹਾ। ਪਰਮਾਤਮਾ ਦੇ ਉੱਤੇ ਭਰੋਸਾ ਕਰ। ਭਗਤ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਆਸਾ ਕਰੀਐ RAM ਕੀ ਅਵਰੈ ਆਸ ਨਿਰਾਸ। ਤੁਸੀਂ ਕਈ ਵਾਰ ਪਰਿਵਾਰ ਤੋਂ ਵੀ ਆਸ ਰੱਖੀ ਹੁੰਦੀ ਹੈ, ਮਿੱਤਰਾਂ ਤੋਂ, ਰਿਸ਼ਤੇਦਾਰ ਸੰਬੰਧੀਆਂ ਤੋਂ ਆਸ ਰੱਖੀ ਹੁੰਦੀ ਹੈ, ਜਦੋਂ ਔਖਾ ਵੇਲਾ ਪਵੇ ਤਾਂ ਇੱਕ ਇੱਕ ਕਰਕੇ ਸਾਰੇ ਨਿਰਾਸ਼ ਕਰ ਦਿੰਦੇ ਨੇ। ਪਰ ਪਰਮਾਤਮਾ ਤੁਹਾਨੂੰ ਕਦੇ ਨਿਰਾਸ਼ ਨਹੀਂ ਕਰੇਗਾ। ਜੇ ਤੁਸੀਂ ਪਰਮਾਤਮਾ ਦੇ ਅੱਗੇ ਹੱਥ ਫੈਲਾਓਗੇ, ਪਰਮਾਤਮਾ ਤੁਹਾਡੀਆਂ ਝੋਲੀਆਂ ਜ਼ਰੂਰ ਭਰੇਗਾ। ਇੱਕ ਆਸ ਪਰਮਾਤਮਾ ਦੇ ਉੱਤੇ ਰੱਖਣੀ, ਗੁਰੂ ਸਾਹਿਬ ਆਖਦੇ ਨੇ, ਨਾਨਕ ਕਾ ਪ੍ਰਭ ਵੱਡਾ ਹੈ, ਸਭ ਤੋਂ ਵੱਡਾ ਏ ਮੇਰਾ ਮਾਲਕ। ਆਪ ਸਾਜ ਸਵਾਰੇ, ਉਹ ਆਪ ਹੀ ਸਾਜਦਾ ਹੈ, ਉਹ ਆਪ ਹੀ ਸਵਾਰਦਾ ਹੈ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨਹਿ ਉਬਾਰਿਆ, ਬਾਰ ਬਿਵਸਥਾ ਤੁਝੈ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਪਿਆ ਉਪਰ ਸਾਕ ਸੈਨ, ਮੁਖ ਅਪਿਆਉ ਬੈਠ ਕੋ ਦੇਨ, ਇਹ ਨਿਰਗੁਣ ਗੁਣ ਕਛੂ ਨ ਬੂਝੈ, ਬਖਸ਼ ਲਿਓ ਤਉ ਨਾਨਕ ਸੀਜੈ। ਜਿਹੜਾ ਪਰਮਾਤਮਾ ਤੈਨੂੰ ਇਸ ਪ੍ਰਕਾਰ ਦੇ ਨਾਲ ਪ੍ਰੋਟੈਕਟ ਕਰ ਰਿਹਾ ਹੈ, ਤੈਨੂੰ ਸੰਭਾਲ ਰਿਹਾ, ਸਵਾਰ ਰਿਹਾ, ਸ਼ਿੰਗਾਰ ਰਿਹਾ, ਮਹਾਰਾਜ ਜੀ ਕਹਿੰਦੇ ਨੇ ਉਸ ਪਰਮਾਤਮਾ ਦੇ ਉੱਤੇ ਭਰੋਸਾ ਰੱਖ ਤੇ ਆਖ, ਨਾਨਕ ਕਾ ਪ੍ਰਭ ਵੱਡਾ ਹੈ। ਦਾਸ ਨਾਨਕ ਕਹਿੰਦਾ ਹੈ ਕਿ ਮੇਰਾ ਮਾਲਕ ਬਹੁਤ ਵੱਡਾ ਹੈ ਔਰ ਮੈਨੂੰ ਉਹਦੇ ਉੱਤੇ ਪੂਰਾ ਭਰੋਸਾ ਹੈ। ਪੌੜੀ ਪ੍ਰਭ ਬੇਅੰਤ ਕਿਛ ਅੰਤ ਨਾਹਿ, ਸਭ ਤਿਸੈ ਕਰਣਾ। ਪਰਮਾਤਮਾ ਬੇਅੰਤ ਹੈ, ਅਨਲਿਮਿਟਿਡ, ਉਹਦੀ ਕੋਈ ਲਿਮਿਟ ਨਹੀਂ, ਉਹਦੀ ਕੋਈ ਸੀਮਾ ਨਹੀਂ, ਅਸੀਮਿਤ ਹੈ ਉਹ। ਜਿਵੇਂ ਇਹ ਆਕਾਸ਼ ਹੈ, ਇਸ ਆਕਾਸ਼ ਨੂੰ ਬਣਾਉਣ ਵਾਲਾ ਪਰਮਾਤਮਾ ਹੈ। ਹੁਣ ਕੋਈ ਇਹ ਨਹੀਂ ਦੱਸ ਸਕਦਾ ਕਿ ਇਹ ਆਕਾਸ਼ ਕਿੱਥੇ ਸਮਾਪਤ ਹੋ ਜਾਂਦਾ ਹੈ ਜਾ ਕੇ। ਜੇ ਤੁਸੀਂ ਸੌਰ ਮੰਡਲ ਦੇ ਵਿੱਚ ਜਾਓਗੇ ਤੇ ਤੁਹਾਨੂੰ ਇੱਕ ਤੋਂ ਇੱਕ ਗ੍ਰਹਿ ਨਜ਼ਰ ਆਵੇਗਾ। ਵਿਗਿਆਨਕ ਲੱਗੇ ਹੀ ਹੋਏ ਨੇ ਕਿ ਜੀ ਇੰਨਾ ਵੱਡਾ, ਇੰਨਾ ਵਿਸਥਾਰ ਹੈ, ਇੰਨਾ ਵਿਸਥਾਰ ਹੈ। ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਉਹ ਪਰਮਾਤਮਾ ਨੂੰ ਇੰਨਾ ਹੀ ਆਖ ਸਕਦੇ ਆ, ਪਰਮਾਤਮਾ ਤੂੰ ਬੇਅੰਤ ਹੈ, ਤੇਰਾ ਕਿਤੇ ਵੀ ਐਂਡ ਨਹੀਂ।
ਕਿਤੇ ਵੀ ਜਾ ਕੇ ਤੂੰ ਸਮਾਪਤ ਨਹੀਂ ਹੋ ਜਾਂਦਾ, ਤੇਰਾ ਅੰਤ ਨਹੀਂ, ਤੂੰ ਬੇਅੰਤ ਹੈ। ਨਹੀਂ ਤਾਂ ਸੰਸਾਰ ਵਿੱਚ ਵੇਖੋ, ਹਰ ਚੀਜ਼ ਇੱਕ ਦਿਨ ਬਿਨਸ ਜਾਂਦੀ ਹੈ, ਉਹਦਾ ਅੰਤ ਹੋ ਜਾਂਦਾ ਹੈ। ਅਸੀਂ ਵੀ ਸੰਸਾਰ ਵਿੱਚ ਆਏ ਹਾਂ, ਇੱਕ ਦਿਨ ਸਾਡਾ ਵੀ ਸਮਾਂ ਸਮਾਪਤ ਹੋ ਜਾਏਗਾ। ਪਰ ਪਰਮਾਤਮਾ ਜਿਹੜਾ ਹੈ ਉਹ ਸਮੇਂ ਤੋਂ ਬਾਹਰ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ, ਪ੍ਰਭ ਬੇਅੰਤ ਕਿਛ ਅੰਤ ਨਾਹੀ, ਉਹਦਾ ਕੋਈ ਵੀ ਅੰਤ ਨਹੀਂ ਪਾ ਸਕਦਾ। ਸਭ ਤਿਸੈ ਕਰਨਾ, ਜੋ ਕੁਝ ਕੀਤਾ ਹੈ ਸੰਸਾਰ ਵਿੱਚ ਪਰਮਾਤਮਾ ਨੇ ਕੀਤਾ ਹੈ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਲੱਖਾਂ ਦਰਿਆ ਉਹਨੇ ਬਣਾ ਛੱਡੇ ਨੇ ਕੇਵਲ ਬੋਲ ਕੇ ਹੀ। ਉਹਦੇ ਇੱਕ ਸ਼ਬਦ ਦੇ ਰਾਹੀਂ ਇਹ ਸਾਰੇ ਜਗਤ ਦਾ ਪਸਾਰਾ ਜਿਹੜਾ ਉਹਨੇ ਪਸਾਰ ਦਿੱਤਾ। ਕਈ ਵਾਰ ਪਸਰਿਓ ਪਾਸਾਰ, ਪਰਮਾਤਮਾ ਨੇ ਇਹ ਸ੍ਰਿਸ਼ਟੀ ਕਈ ਵਾਰ ਬਣਾਈ ਹੈ ਤੇ ਕਈ ਵਾਰ ਬਣਾ ਕੇ ਇਹਨੂੰ ਲੈ ਵੀ ਕਰ ਦਿੱਤਾ ਹੈ। ਉਹ ਆਪਣੇ ਵਿੱਚ ਮਿਲਾ ਲੈਂਦਾ ਹੈ। ਪਰਮਾਤਮਾ ਇੱਕ ਹੈ, ਇੱਕ ਤੋਂ ਸਾਰਾ ਇਹ ਵਿਸਥਾਰ ਹੋਇਆ। ਤੇ ਗੁਰੂ ਸਾਹਿਬ ਕਹਿੰਦੇ ਨੇ, ਜਦੋਂ ਉਹਦੀ ਮਰਜ਼ੀ ਹੋਵੇਗੀ ਉਹ ਇਸ ਖਿਲਾਰੇ ਨੂੰ, ਇਸ ਪਸਾਰੇ ਨੂੰ ਸਮੇਟ ਵੀ ਸਕਦਾ ਹੈ। ਸਭ ਤਿਸੈ ਕਰਨਾ ਅਗਮ ਅਗੋਚਰ ਸਾਹਿਬੋ ਜੀਆਂ ਕਾ ਪਰਣਾ। ਪਰਮਾਤਮਾ ਅਗੰਮ ਹੈ, ਜਿਸ ਤੱਕ ਤੁਹਾਡੀ ਗਮਤਾ ਨਾ ਹੋ ਸਕੇ, ਉਹ ਜਿਹੜਾ ਗੋਚਰਿਆ ਨਾ ਜਾ ਸਕੇ। ਜਿਹੜੇ ਸਾਡੇ ਕਰਮ ਇੰਦਰੇ ਨੇ, ਸਾਡੀ ਅੱਖ ਹੈ, ਸਾਡੇ ਕੰਨ ਨੇ, ਸਾਡੇ ਦਿਮਾਗ ਦੀ ਇੱਕ ਸ਼ਕਤੀ ਹੈ ਜਿਹਦੇ ਰਾਹੀਂ ਅਸੀਂ ਸੋਚ ਸਕਦੇ ਹਾਂ ਕਿ ਪਰਮਾਤਮਾ ਇਹੋ ਜਿਹਾ ਹੋਵੇਗਾ, ਪਰਮਾਤਮਾ ਇਹੋ ਜਿਹਾ ਹੋਵੇਗਾ। ਪਰ ਮੇਰੀ ਸੋਚਣ ਸ਼ਕਤੀ ਤੋਂ ਅੱਗੇ ਪਰਮਾਤਮਾ ਹੈ। ਮੈਂ ਉਹਦੇ ਬਾਰੇ ਸੋਚ ਵੀ ਨਹੀਂ ਸਕਦਾ, ਅੰਦਾਜ਼ਾ ਵੀ ਨਹੀਂ ਲਾ ਸਕਦਾ। ਜੇ ਮੈਂ ਪਰਮਾਤਮਾ ਨੂੰ ਅੰਦਾਜ਼ੇ ਨਾਲ ਬਿਆਨ ਕਰਾਂ, ਮੇਰੇ ਅੰਦਾਜ਼ੇ ਤੋਂ ਵੀ ਬਹੁਤ ਅੱਗੇ ਹੋਵੇਗਾ। ਉਸ ਤੱਕ ਗਮਤਾ ਨਹੀਂ ਕੀਤੀ ਜਾ ਸਕਦੀ, ਉਹਨੂੰ ਗੋਚਰਿਆ ਨਹੀਂ ਜਾ ਸਕਦਾ। ਸਾਹਿਬੋ ਬਸ ਇਹ ਕਹਿ ਸਕਦੇ ਹਾਂ ਕਿ ਉਹ ਸਦਾ ਕਾਇਮ ਰਹਿਣ ਵਾਲਾ ਇੱਕ ਵਾਹਦ ਵਜੂਦ ਹਸਤੀ ਦਾ ਉਹ ਮਾਲਕ ਹੈ। ਜੀਆਂ ਕਾ ਪਰਣਾ, ਪਰਣਾ ਕਹਿੰਦੇ ਨੇ ਉਹ ਸਾਰੇ ਜੀਆਂ ਦਾ ਆਸਰਾ ਹੈ। ਔਰ ਉਸ ਪਰਮਾਤਮਾ ਦੇ ਉੱਤੇ ਸਾਨੂੰ ਓਟ ਰੱਖ ਕੇ, ਟੇਕ ਰੱਖ ਕੇ ਆਪਣਾ ਜੀਵਨ ਜਿਉਣਾ ਚਾਹੀਦਾ ਹੈ। ਤੁਹਾਡਾ ਜੀਵਨ ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿ ਸਕਦਾ ਹੈ, ਤੁਸੀਂ ਢਹਿੰਦੀ ਕਲਾ ਵਿੱਚ ਆ ਹੀ ਨਹੀਂ ਸਕਦੇ। ਜੇ ਤੁਹਾਨੂੰ ਇਸ ਗੱਲ ਦੇ ਉੱਤੇ ਪੂਰਾ ਯਕੀਨ ਹੋ ਜਾਵੇ ਕਿ ਮੇਰੇ ਸਿਰ ਦੇ ਉੱਤੇ ਮੇਰਾ ਮਾਲਕ ਖਲੋਤਾ ਹੈ, ਇਹ ਬਚਨ ਤੁਸੀਂ ਪੱਕੇ ਯਾਦ ਕਰ ਲਓ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਸਾਰੇ ਜੀਆਂ ਦਾ ਆਸਰਾ ਪਰਮਾਤਮਾ ਹੈ। ਸਦਾ ਚੇਤੇ ਰੱਖਣਾ, ਜੇ ਦੁੱਖ ਆਵੇ ਵੀ ਤੇ ਘਬਰਾਉਣਾ ਨਹੀਂ। ਇਹ ਗੱਲ ਚੇਤੇ ਰੱਖਣੀ, ਦੁੱਖ ਤੁਹਾਡਾ ਛੋਟਾ ਹੈ, ਪਰਮਾਤਮਾ ਬਹੁਤ ਵੱਡਾ ਹੈ। ਤੁਹਾਡਾ ਦੁੱਖ ਪਰਮਾਤਮਾ ਤੋਂ ਵੱਡਾ ਨਹੀਂ ਹੋ ਸਕਦਾ। ਤੁਹਾਡੀ ਬਿਮਾਰੀ, ਤੁਹਾਡੀ ਗਰੀਬੀ ਪਰਮਾਤਮਾ ਤੋਂ ਵੱਡੀ ਨਹੀਂ। ਸੁਖ ਦੁੱਖ ਪ੍ਰਭ ਦੇਵਨ ਹਾਰ, ਸੁੱਖ ਦੁੱਖ ਉਹਦੇ ਹੱਥ ਵੱਸ ਨੇ। ਇਹ ਗੱਲ ਯਾਦ ਰੱਖਣਾ ਕਿ ਸਦਾ ਟੇਕ ਪਰਮਾਤਮਾ ਦੀ ਰੱਖਣੀ ਤੇ ਜਦੋਂ ਵੀ ਦੁੱਖ ਆਵੇ ਤੇ ਪਰਮਾਤਮਾ ਦੇ ਅੱਗੇ ਇਹ ਬੇਨਤੀ ਕਰਨੀ ਕਿ ਉਸ ਪਰਮਾਤਮਾ ਨੂੰ ਆਖਣਾ, ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਪਰਮਾਤਮਾ ਮੇਰਾ ਦੁੱਖ ਵੀ ਤੇਰੇ ਕੋਲ, ਮੇਰਾ ਸੁੱਖ ਵੀ ਤੇਰੇ ਕੋਲ। ਉਹ ਜੀਆਂ ਦਾ ਭਰਣਾ ਹੈ। ਹਸਤ ਦੇ ਪ੍ਰਤਪਾਲਦਾ ਭਰਨ ਪੋਖਣ ਕਰਨਾ। ਹਸਤ ਕਹਿੰਦੇ ਨੇ ਹੱਥ ਨੂੰ, ਉਹ ਹੱਥ ਦੇ ਕੇ ਪ੍ਰਤਪਾਲਦਾ, ਪ੍ਰਤਪਾਲਣਾ ਕਰਦਾ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਇਹ ਗੱਲ ਸਦੈਵ ਚੇਤੇ ਰੱਖਣੀ ਹੈ। ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਿਆਈ। ਇਹ ਗੱਲ ਚੇਤੇ ਰੱਖਣੀ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਉ। ਮੈਨੂੰ ਕਿਸ ਗੱਲ ਦਾ ਡਰ ਹੈ? ਗੁਰੂ ਸਾਹਿਬ ਕਹਿੰਦੇ ਨੇ ਉਹ ਆਪਣੇ ਹੱਥਾਂ ਦੇ ਨਾਲ ਹਸਤ ਦੇ ਪ੍ਰਤਪਾਲਦਾ, ਪ੍ਰਤਪਾਲਣਾ ਕਰਦਾ, ਭਰਨ ਪੋਖਣ ਕਰਨਾ। ਉਹ ਜੀਵਨ ਵਿੱਚ ਤੂੰ ਕੀ ਖਾਣਾ ਹੈ, ਕੀ ਤੂੰ ਪਹਿਨਣਾ ਹੈ, ਤੇਰੇ ਸਿਰ ਦੇ ਉੱਤੇ ਛੱਤ ਜਿਹੜੀ ਹੈ, ਉਹ ਇਹ ਕੰਮ ਪਰਮਾਤਮਾ ਆਪ ਲੱਗਾ ਹੋਇਆ ਹੈ। ਮਨੁੱਖ ਸੋਚਦਾ ਹੈ ਕਿ ਮੈਂ ਜੇ ਨਾ ਕਮਾਵਾਂ ਤੇ ਗੱਡੀ ਰੁਕ ਜਾਏਗੀ। ਇਹ ਜਿੱਥੇ ਕਿਤੇ ਨਾ ਆਪਣੀ ਹਉਮੈ ਦੀ ਜਿਹੜੀ ਮੋਹਰ ਹੈ ਨਾ, ਉਹ ਲਾ ਦਿੰਦਾ ਹੈ। ਗੁਰੂ ਸਾਹਿਬ ਕਹਿੰਦੇ ਨੇ ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ, ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਲੈ ਕੇ ਆਓ, ਤੁਸੀਂ ਚੜ੍ਹਦੀ ਕਲਾ ਵਿੱਚ ਰਹੋਗੇ। ਗੁਰੂ ਸਾਹਿਬ ਕਹਿੰਦੇ ਨੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਚਿੰਤਾ ਕਿਹਨੂੰ ਹੈ? ਜਿਵੇਂ ਤੁਹਾਡੇ ਘਰ ਦੇ ਵਿੱਚ ਤੁਹਾਡੀ ਔਲਾਦ ਹੈ, ਚਿੰਤਾ ਤੁਹਾਡੀ ਔਲਾਦ ਨੂੰ ਹੈ ਕਿ ਤੁਹਾਨੂੰ ਹੈ? ਤੁਹਾਨੂੰ ਚਿੰਤਾ ਹੈ ਨਾ ਇਹਨੂੰ ਕਿਹੜੇ ਸਕੂਲੇ ਪੜ੍ਹਾਉਣਾ ਹੈ, ਇਹਨੂੰ ਕੱਪੜਾ ਵੀ ਲੈ ਕੇ ਦੇਣਾ ਹੈ। ਮਾਂ ਜਿਹੜੀ ਹੈ ਨਾ, ਕਈ ਵਾਰ ਬੱਚੇ ਸੌਂ ਵੀ ਜਾਣ ਨਾ ਤੇ ਮਾਂ ਨੂੰ ਪਤਾ ਹੁੰਦਾ ਇਹ ਰੋਟੀ ਨਹੀਂ ਖਾਧੀ ਇਹਨੇ, ਉਠਾ ਕੇ ਫਿਰ ਉਹਨੂੰ ਰੋਟੀ ਖਵਾਉਂਦੀ ਹੈ। ਇਵੇਂ ਪਰਮਾਤਮਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਇਵੇਂ ਸੰਭਾਲਦਾ ਹੈ ਉਹ ਜਿਵੇਂ ਬੱਚਿਆਂ ਨੂੰ ਕੋਈ ਚਿੰਤਾ ਕੋਈ ਨਹੀਂ। ਉਹਨਾਂ ਨੂੰ ਪਤਾ ਸਾਡੇ ਸਿਰ ਦੇ ਉੱਤੇ ਮਾਪੇ ਨੇ, ਆਪਣੇ ਆਪ ਫੀਸਾਂ ਭਰਨਗੇ, ਕਿਤੋਂ ਵੀ ਕੱਪੜੇ ਲੈ ਕੇ ਆਉਣ, ਪ੍ਰਬੰਧ ਮਾਂ ਬਾਪ ਕਰਦਾ। ਇਵੇਂ ਗੁਰੂ ਸਾਹਿਬ ਕਹਿੰਦੇ ਨੇ, ਤੂੰ ਚਿੰਤਾ ਕਿਉਂ ਕਰ ਰਿਹਾ? ਚਿੰਤਾ ਤਿਸ ਹੀ ਹੇ ਜਲ ਮੈਂ ਜੰਤ ਉਪਾਈਅਨ ਤਿਨਾ ਵੀ ਰੋਜੀ ਦੇ, ਉਤੇ ਹੱਟ ਨਾ ਚੱਲਈ ਨਾ ਕੋ ਕਿਰਸ ਕਰੇ। ਹੁਣ ਜਿਹੜੇ ਜੀ ਪਾਣੀ ਦੇ ਵਿੱਚ ਪਰਮਾਤਮਾ ਨੇ ਬਿਆਲੀ ਲੱਖ ਪੈਦਾ ਕਰ ਦਿੱਤੇ ਨੇ, ਉੱਥੇ ਕਿਹੜੀਆਂ ਹੱਟੀਆਂ ਚੱਲ ਰਹੀਆਂ, ਦੁਕਾਨਾਂ ਚੱਲਦੀਆਂ ਨੇ ਪਾਣੀ ਵਿੱਚ? ਉੱਥੇ ਕੋਈ ਹਲ ਚਲਾ ਰਿਹਾ, ਕੋਈ ਕਾਸ਼ਤਕਾਰੀ ਹੋ ਰਹੀ? ਗੁਰੂ ਸਾਹਿਬ ਕਹਿੰਦੇ ਤੂੰ ਚਿੰਤਾ ਨਾ ਕਰ। ਕਾਹੇ ਰੇ ਮਨ ਚਿਤਵੈ ਉਦਮ, ਜਾ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ, ਤਾਕਾ ਰਿਜਕ ਆਗੈ ਕਰ ਧਰਿਆ। ਪਾਖਾਨ ਕੀਟ ਗੁਪਤ ਹੋਏ ਰਹਤਾ, ਤਾਚੋ ਮਾਰਗ ਨਹੀਂ। ਕਦੇ ਤੁਸੀਂ ਪੱਥਰ ਨੂੰ ਵੇਖਣਾ, ਉਹ ਛੋਟਾ ਹੁੰਦਾ, ਛੋਟੇ ਤੋਂ ਫਿਰ ਉਹ ਵੱਡਾ ਹੋਈ ਜਾਂਦਾ, ਉਹਦੇ ਅੰਦਰ ਇੱਕ ਜੀਵ ਰਹਿੰਦਾ ਹੈ। ਉਹਦੇ ਅੰਦਰ ਨਾ ਤੇ ਕੋਈ ਜਾਣ ਦਾ ਮਾਰਗ ਹੈ, ਨਾ ਕੋਈ ਆਉਣ ਦਾ। ਪਰਮਾਤਮਾ ਅੰਦਰ ਹੀ ਪਾਲ ਰਿਹਾ ਉਹਨਾਂ ਨੂੰ। ਸੈਲ ਪੱਥਰ ਮੈਂ ਜੰਤ ਉਪਾਏ, ਤਾਕਾ ਰਿਜਕ ਆਗੇ ਕਰ ਧਰਿਆ। ਤੂੰ ਫਿਰ ਇੰਨੀ ਚਿੰਤਾ ਕਿਉਂ ਲਈ ਫਿਰਦਾ ਵੀ? ਤੂੰ ਇੰਨੀ ਵੱਡੀ ਚਿੰਤਾ ਦੇ ਵਿੱਚ ਤੁਰਿਆ ਫਿਰਦਾ, ਝੂਰਦਾ ਫਿਰਦਾ, ਪਤਾ ਨਹੀਂ ਕੀ ਹੋਵੇਗਾ। ਪਰਮਾਤਮਾ ਜੋ ਕਰੇਗਾ ਉਹ ਠੀਕ ਕਰੇਗਾ, ਕਿਉਂਕਿ ਕੋਈ ਵੀ ਮਾਂ ਬਾਪ ਜਿਹੜਾ ਹੈ, ਮਾਂ ਬਾਪ ਕਦੇ ਵੀ ਆਪਣੀ ਔਲਾਦ ਦਾ ਬੁਰਾ ਨਹੀਂ ਸੋਚਦੀ। ਪਰਮਾਤਮਾ ਸਾਡਾ ਬੁਰਾ ਨਹੀਂ ਕਰ ਸਕਦਾ, ਕਿਉਂਕਿ ਅਸੀਂ ਉਹਦੇ ਬੱਚੇ ਹਾਂ। ਸਤਿਗੁਰੂ ਜੀ ਆਖਦੇ ਨੇ, ਹਸਤ ਦੇ ਪ੍ਰਤਪਾਲਦਾ ਭਰਨ ਪੋਖਣ ਕਰਨਾ, ਮਿਹਰਬਾਨ ਬਖਸ਼ਿੰਦ ਆਪ ਜਪ ਸੱਚੇ ਤਰਣਾ। ਪਰਮਾਤਮਾ ਮਿਹਰਬਾਨ ਹੈ, ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾਂ ਦੇ ਆਧਾਰੀ ਮਿਹਰਬਾਨ, ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਸਾਰਿਆਂ ਨੂੰ ਮਹਾਰਾਜ ਕਹਿੰਦੇ ਨੇ, ਜੀ ਸਗਲ ਕੋ ਦੇ ਦਾਨ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਜੇ ਤੂੰ ਉਹਨੂੰ ਜਪੇ ਤੇ ਭਵ ਸਾਗਰ ਤੂੰ ਤਰ ਜਾਏਗਾ। ਜੋ ਤੁਧ ਭਾਵੈ ਸੋ ਭਲਾ, ਨਾਨਕ ਦਾਸ ਸ਼ਰਣਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਆਖਦੇ ਨੇ ਕਿ ਹੇ ਦਾਸ ਨਾਨਕ, ਪਰਮਾਤਮਾ ਜੋ ਤੈਨੂੰ ਚੰਗਾ ਲੱਗਦਾ ਹੈ ਨਾ, ਉਹੀ ਚੰਗਾ ਹੈ। ਜੋ ਤੁਧ ਭਾਵੈ ਸੋ ਭਲਾ।
ਕਿਉਂਕਿ ਪਰਮਾਤਮਾ ਆਪ ਭਲਾ ਹੈ। ਭਲਾ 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 ਤੇਰਾ ਰੂਪ, ਅਤਿ ਸੁੰਦਰ ਅਪਾਰ ਅਨੂਪ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਪਰਮਾਤਮਾ ਤੂੰ ਭਲਾ ਹੈ ਤੇ ਤੂੰ ਸਦਾ ਹੀ ਮੇਰਾ ਭਲਾ ਹੀ ਕੀਤਾ ਹੈ। ਤੁਮ ਕਰੋ ਭਲਾ ਹਮ ਭਲੋ ਨਾ ਜਾਣੈ। ਸਾਨੂੰ ਇੰਜ ਲੱਗਦਾ ਮੇਰਾ ਭਲਾ ਨਹੀਂ ਹੋ ਰਿਹਾ। ਜੇ ਤੁਹਾਡੇ ਜੀਵਨ ਵਿੱਚ ਕਿਤੇ ਦੁੱਖ ਵੀ ਆਉਂਦੇ ਨੇ, ਕਿਤੇ ਗਰੀਬੀ ਆਉਂਦੀ ਹੈ, ਕਿਤੇ ਕੋਈ ਬਿਮਾਰੀ ਆਉਂਦੀ ਹੈ, ਤੇ ਇਹ ਵੀ ਸਮਝੋ ਕਿ ਪਰਮਾਤਮਾ ਤੁਹਾਨੂੰ ਵੱਡੇ ਦੁੱਖ ਤੋਂ ਬਚਾ ਕੇ ਦੁੱਖ ਨੂੰ ਛੋਟਾ ਕਰਕੇ ਭੁਗਤਾ ਰਿਹਾ ਹੈ। ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ ਤੇ ਸਦੈਵ ਇਹ ਗੱਲ ਚੇਤੇ ਰੱਖਣੀ, ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਤੁਮ ਸਦਾ ਸਦਾ ਦਿਆਲਾ, ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਰਾਖੋ ਆਪਣੇ ਬਾਲਾ। ਪਰਮਾਤਮਾ ਤੂੰ ਤੇ ਮੇਰਾ ਭਲਾ ਹੀ ਚਾਹੁੰਦਾ, ਪਰ ਮੇਰੀ ਜਿਹੜੀ ਸੋਚ ਹੈ, ਮੈਨੂੰ ਇੰਜ ਲੱਗਦਾ ਮੇਰਾ ਭਲਾ ਨਹੀਂ ਹੋ ਰਿਹਾ। ਨਹੀਂ, ਪਰਮਾਤਮਾ ਸਾਰਿਆਂ ਦਾ ਭਲਾ ਕਰਦਾ। ਗੁਰੂ ਸਾਹਿਬ ਵੀ ਸਾਰਿਆਂ ਦਾ ਭਲਾ ਕਰਦੇ ਨੇ। ਸਤਿਗੁਰ ਸਭਨਾ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ। ਇਹ ਤੇ ਹੁਣ ਵਿਚਾਰਾਂ ਨੂੰ ਆਪਾਂ ਵਿਸ਼ਰਾਮ ਦੇਵਾਂਗੇ ਜੀ। ਹੋਈਆਂ ਭੁੱਲਾਂ ਗਲਤੀਆਂ।